ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਪ੍ਰਧਾਨ ਪਲਵਿੰਦਰ ਸਿੰਘ ਮਾਹਲ ਅਤੇ ਸਮੁੱਚੇ ਯੂਨੀਅਨ ਆਗੂਆਂ ਵੱਲੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਮਿਲਣ ਲਈ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ। ਕਿਸਾਨ ਆਗੂਆਂ ਨੇ ਕਿਹਾ ਕਿ ਕਿਸਾਨਾਂ ਦੀਆਂ ਤਬਾਹ ਹੋਈਆਂ ਫਸਲਾਂ, ਡਿੱਗੇ ਘਰਾਂ, ਹੜ੍ਹ ਕਾਰਨ ਰੁੜ੍ਹੇ ਪਸ਼ੂਆਂ ਦੇ ਮੁਆਵਜ਼ੇ ਪ੍ਰਤੀ ਸਰਕਾਰ ਨੇ ਅਜੇ ਤੱਕ ਕਿਸੇ ਕਿਸਮ ਦੀ ਕੋਈ ਸਾਰ ਨਹੀਂ ਲਈ। ਇਸ ਮੌਕੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਮਿਲਣ ਲਈ ਸੈਂਕੜੇ ਕਿਸਾਨਾਂ ਨੇ ਰੈਲੀ ਵਿੱਚ ਹਿੱਸਾ ਲਿਆ, ਪਰ ਜਗ੍ਹਾ ਜਗ੍ਹਾ ਬੈਰੀਕੇਡਰ ਅਤੇ ਰੋਕਾਂ ਲੱਗਣ ਦੇ ਬਾਵਜੂਦ ਉਹਨਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਜਿਸ ਕਾਰਨ ਮਜਬੂਰਨ ਉਹਨਾਂ ਨੂੰ ਬੈਰੀਕੇਡ ਤੋੜਨੇ ਪਏ ਅਤੇ ਪੁਲਿਸ ਪ੍ਰਸ਼ਾਸਨ ਨਾਲ ਹੱਥੋਂ ਪਾਈ ਵੀ ਹੋਣਾ ਪਿਆ। AV Punjab News ਦੀ ਖਾਸ ਰਿਪੋਰਟ।
ਟਰਾਲੀ ਚੋਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ!
ਜਾਂਦੇ, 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 ਸਿੱਧੀ ਜਾਂਦੇ।
ਇੱਕ ਇੱਕ ਸਾਈਡ ਜਾਂਦੇ, ਇੱਕ ਸਾਈਡ, ਇੱਕ ਸਾਈਡ।
ਮੁਰਦਾਬਾਦ, ਮੁਰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਹ ਕਾਲ ਨਹੀਂ ਥੰਮਣਗੇ।
ਘਰ ਘਰ ਯੋਧੇ ਜੰਮਣਗੇ।
ਸਿੱਧਾ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਿੱਧਾ ਤੁਹਾਡੇ ਕਾਲੇ ਦੂਰੇ। ਮੁੱਖ ਮੰਤਰੀ ਬੁੱਚੜ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹੜ੍ਹਾਂ ਦੇ ਮੁਆਵਜ਼ੇ ਨਾ ਦੇਣ ਵਾਲਾ ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
420 ਚੱਕ ਦਿਆਂਗੇ,
ਆਉਣ ਤੇ ਗੋਡਾ ਰੱਖ ਦਿਆਂਗੇ।
420 ਚੱਕ ਦਿਆਂਗੇ,
ਆਉਣ ਤੇ ਗੋਡਾ ਰੱਖ ਦਿਆਂਗੇ।
ਇਹ ਕੋਲ ਨਹੀਂ ਥੰਮਣਗੇ,
ਘਰ ਘਰ ਯੋਧੇ ਜੰਮਣਗੇ।
ਇਹ ਕੋਲ ਨਹੀਂ ਥੰਮਣਗੇ,
ਘਰ ਘਰ ਯੋਧੇ ਜੰਮਣਗੇ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
police ਗੁੰਡਾ ਰਾਜ ਨਹੀਂ ਚਲੇਗਾ,
ਨਹੀਂ ਚਲੇਗਾ, ਨਹੀਂ ਚਲੇਗਾ।
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਇਹ ਕੋਲ ਨਹੀਂ ਥੰਮਣਗੇ,
ਘਰ ਘਰ ਯੋਧੇ ਜੰਮਣਗੇ।
ਸਿੱਧਾ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਿੱਧਾ ਤੁਹਾਡੇ ਕਾਲੇ ਦੂਰੇ,
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਸਿੱਧਾ ਤੁਹਾਡੇ ਕਾਲੇ ਦੂਰੇ,
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਇਹ ਕੋਲ ਨਹੀਂ ਥੰਮਣਗੇ,
ਘਰ ਘਰ ਯੋਧੇ ਜੰਮਣਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਹੜ੍ਹਾਂ ਦੇ ਮਾਵੇ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਹੜ੍ਹਾਂ ਦੇ ਮਾਵੇ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਹੜ੍ਹਾਂ ਦੇ ਮਾਵੇ ਦਾ ਭਗਵੰਤ ਮਾਨ ਸਰਕਾਰ ਦਾ ਫੇਲ,
ਫੇਰ ਫੇਰ।
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਭਗਵੰਤ ਮਾਨ ਸਰਕਾਰ ਦਾ ਬੇੜਾ ਹੀ ਗਰਕ,
ਬੇੜਾ ਹੀ ਗਰਕ, ਬੇੜਾ ਹੀ ਗਰਕ।
ਹੜ੍ਹਾਂ ਦੇ ਮਾਵੇ ਭੱਜਣ ਵਾਲੀ ਪੰਜਾਬ ਸਰਕਾਰ ਦਾ ਰਾਹ ਕੱਖ ਨਾ,
ਰਾਹ ਕੱਖ ਨਾ, ਰਾਹ ਕੱਖ ਨਾ।
ਦੱਬ ਕੇ ਪਿੱਟੋ ਹਾਏ ਹਾਏ,
ਹਾਏ ਹਾਏ ਹਾਏ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
police ਦਾ ਨਾਕਾ ਸਾਹਮਣੇ ਦੇਖੋ, ਭਗਵੰਤ ਮਾਨ ਆ ਰਿਹਾ ਏ, ਉਹਦੇ ਕਰਕੇ ਭਾਰਤੀ ਕਿਸਾਨ ਏਕਤਾ ਸੰਘਰਸ਼ ਨੂੰ ਰੋਕਣ ਵਾਸਤੇ police ਨੇ ਨਾਕਾ ਬੈਰੀਕੇਡ ਪਹਿਲਾਂ ਹੀ ਇੱਕ ਪਹਿਲਾਂ ਕੀਤੀ ਸੀ, ਇੱਕ ਹੁਣ ਕਰਕੇ ਰੱਖੀ ਆ। ਆਹ ਦੇਖੋ, ਭਾਰਤੀ ਕਿਸਾਨ ਏਕਤਾ ਸੰਘਰਸ਼ ਨਾਕਿਆਂ ਨੂੰ ਵੱਧ ਰਿਹਾ ਏ ਭਗਵੰਤ ਮਾਨ ਵਾਸਤੇ, ਪਰ ਭਗਵੰਤ ਮਾਨ ਵਾਸਤੇ ਉਹਨਾਂ ਨੇ police ਨੇ ਪ੍ਰਸ਼ਾਸਨ ਨੇ ਵੇਖੋ ਨਾਕਾਬੰਦੀ ਪਹਿਲਾਂ ਕੀਤੀ, ਇੱਕ ਪਹਿਲਾਂ ਕੀਤੀ, ਹੁਣ ਫੇਰ ਕਰਤੀ ਆ। ਦੇਖੋ ਸਾਹਮਣੇ ਭਾਰਤੀ ਕਿਸਾਨ ਏਕਤਾ ਸੰਘਰਸ਼ ਸੂਬਾ ਪ੍ਰਧਾਨ ਕੁਲਵਿੰਦਰ ਸਿੰਘ ਮਾਲ ਗਾਂਹ ਨੂੰ ਵੱਧ ਰਹੇ ਨੇ। ਉਹ ਦੇਖੋ, ਉਹ ਨਾਕਾ ਸਾਹਮਣੇ ਅੱਗੇ ਜੀ, ਆਹ ਵੇਖੋ ਸੰਘਰਸ਼ ਕਮੇਟੀ ਕੁਲਵਿੰਦਰ ਸਿੰਘ ਮਾਲ ਸੂਬਾ ਪ੍ਰਧਾਨ ਜੀ ਗਾਂਹ ਨੂੰ ਵੱਧ ਰਹੇ ਜੀ, ਪੂਰੀ ਸੰਗਤ ਦੇ ਨਾਲ ਗਾਂਹ ਨੂੰ ਵੱਧ ਰਹੇ ਆ। ਆਹ ਦੇਖੋ, ਨਾਕਾਬੰਦੀ ਕਰਨ ਕਾਰਨ, police ਦੀ ਕਾਰਨ, ਭਗਵੰਤ ਮਾਨ ਨੂੰ ਸਵਾਲ ਜਵਾਬ ਕਰਨ ਕਾਰਨ ਨਾਕਾਬੰਦੀ ਪੂਰੀ police ਦੀ ਹੋਈ ਆ। ਆਹ ਦੇਖੋ, ਭਾਰਤੀ ਕਿਸਾਨ ਏਕਤਾ ਸੰਘਰਸ਼ ਸੂਬਾ ਪ੍ਰਧਾਨ ਕੁਲਵਿੰਦਰ ਸਿੰਘ ਮਾਲ ਗਾਂਹ ਨੂੰ ਵੱਧ ਰਹੇ ਨੇ ਪੂਰੀ ਜਥੇਬੰਦੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਵੰਤ ਮਾਨ ਆਉਣ ਤੇ ਨਾਕਾਬੰਦੀ police ਵੱਲੋਂ। ਆਹ ਦੇਖੋ ਸਾਹਮਣੇ ਜੀ, ਵੱਡੀ ਗਿਣਤੀ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਕੁਲਵਿੰਦਰ ਸਿੰਘ ਮਾਹਲ ਸੂਬਾ ਪ੍ਰਧਾਨ ਵੱਲੋਂ ਵੱਡੀ ਗਿਣਤੀ ਨਾਲ ਬੈਰੀਕੇਡ ਵੱਲ ਨੂੰ ਜਾ ਰਹੇ ਨੇ। ਆਪਣੇ police ਨਾਕਾਬੰਦੀ ਰਾਹੀਂ ਭਗਵੰਤ ਮਾਨ ਨੂੰ ਨਾ ਮਿਲਣ ਕਰਨ, ਸਵਾਲ ਜਵਾਬ ਨਾ ਕਰਨ ਤੇ ਵੱਡੀ ਗਿਣਤੀ ਦੇ ਨਾਲ ਪ੍ਰਧਾਨ ਕੁਲਵਿੰਦਰ ਸਿੰਘ ਮਾਹਲ ਵੱਡੀ ਗਿਣਤੀ ਦੇ ਨਾਲ ਨਾਕੇਬੰਦੀ ਵੱਲ ਨੂੰ ਜਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ ਦਾ ਰਾਹ ਕੱਖ ਨਾ,
ਭਗਵੰਤ ਮਾਨ ਦੇ ਸਵਾਲ ਜਵਾਬ ਕਰਦੇ ਹੋਏ police ਦਾ
ਰਾਹ ਕੱਖ ਨਾ, ਰਾਹ ਕੱਖ ਨਾ,
ਦੱਬ ਕੇ ਪਿੱਟੋ।
ਨਾਕਾ
ਹਾਏ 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 ਹਾਏ,
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਦੇ ਨਾਲ।
ਧੱਕਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਧੱਕਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਭਾਰਤੀ ਕਿਸਾਨ ਏਕਤਾ ਸੰਘਰਸ਼ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਭਾਰਤੀ ਕਿਸਾਨ ਏਕਤਾ ਸੰਘਰਸ਼ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਰੇ ਸਾਥੀ ਗੱਡੀ ਤੋਂ ਕੋਈ ਨਾ ਅੱਗੇ ਜਾਵੇ।
ਸਾਥੀਆਂ ਨੂੰ ਬੇਨਤੀ ਆ, ਕੋਈ ਸਾਥੀ ਵੀ ਜਿਹੜਾ ਗੱਡੀ ਦੇ ਪਿੱਛੇ ਰਹੋ, ਕਿਉਂਕਿ ਆਪਾਂ ਅੱਗੇ ਵਧਣਾ ਵਾ।
ਸਾਰੇ
ਜੇ ਤੇ ਪ੍ਰਸ਼ਾਸਨ ਸਾਨੂੰ ਅੱਗੇ ਵਧਣ ਦਊ ਠੀਕ ਆ, ਤੇ ਜੇ ਨਾ
ਰੋਕ ਦਿਓ, ਰੋਕ ਦਿਓ ਗੱਡੀ।
ਗੱਡੀ ਰੋਕ ਦਿਓ।
ਵਧਣ ਦਊ ਤੇ ਅਸੀਂ ਧੱਕੇ ਦੇ ਨਾਲ ਗਾੜੀ ਵਧਣਾ ਵਾ। ਭਗਵੰਤ ਮਾਨ ਦੇ ਗਾੜੀ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹ ਹੀ ਉਹਦੇ ਗਾੜੀ ਮੰਗਾਂ ਰੱਖਣੀਆਂ ਵਾ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ, ਸਾਡਾ ਰਾਹ ਰੋਕਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਅਸੀਂ ਭਗਵੰਤ ਮਾਨ ਦੇ ਕੋਲੋਂ ਹੜ੍ਹ ਪੀੜਤਾਂ ਦਾ ਇਨਸਾਫ ਲੈਣ ਵਾਸਤੇ ਜਾ ਰਹੇ ਹਾਂ।
ਆਓ ਯਾਰ, ਪਰਾਂ ਉੱਤੇ ਜਾਣਾ, ਉੱਤੇ ਜਾਣਾ, ਪਰਾਂ ਉੱਤੇ ਜਾਣਾ।
ਸਾਡੀ ਬੇਨਤੀ ਆ ਪ੍ਰਸ਼ਾਸਨ ਦੇ ਅਫਸਰਾਂ ਦੇ ਗਾੜੀ, ਇਹ ਹੜ੍ਹ ਪੀੜਤ ਜਿਹੜੇ ਲੋਕ ਨੇ ਇਹ ਮੁਆਵਜ਼ਾ ਮੰਗਣ ਦੇ ਸਵਾਲ ਉਸ ਭਗਵੰਤ ਮਾਨ ਸਰਕਾਰ ਨੂੰ ਪੁੱਛਣ ਜਾ ਰਹੇ ਨੇ।
ਆਈਏ ਸੀਟਾਂ ਕਢਾਓ ਜੀ।
ਸ਼ਾਂਤਮਈ ਜਿਹੜਾ ਸਵਾਲ ਆ ਉਹ ਪੁੱਛਣ ਜਾ ਰਹੇ ਆ, ਤੇ ਸਾਡਾ ਰਸਤਾ ਨਾ ਰੋਕਿਆ ਜਾਵੇ। ਤੁਸੀਂ ਵੀ ਸਾਡੇ, ਅਸੀਂ ਤੁਹਾਡੇ, ਨਹੀਂ ਤੇ ਮਜਬੂਰਨ ਹੋਵਾਂਗੇ। ਭਾਰਤੀ ਕਿਸਾਨ ਏਕਤਾ ਸੰਘਰਸ਼, ਇਸ ਕਰਕੇ ਸਾਡਾ ਰਾਸਤਾ ਨਾ ਰੋਕਿਆ ਜਾਵੇ। ਸਾਰੀ ਜ਼ਿਲ੍ਹੇ ਦੀ ਟੀਮ, ਸਾਰੇ ਸਾਥੀ ਆਜੋ, ਅੱਗੇ ਆਜੋ, ਇੱਧਰ ਨਾ ਖਲੋਣ, ਇੱਧਰ ਆਓ।
ਤੁਹਾਡਾ ਪ੍ਰਧਾਨ ਜੀ ਮੰਗ ਪੱਤਰ ਸਰਕਾਰ ਤੱਕ ਪਹੁੰਚਾ ਦਿੰਨੇ ਆ ਤੇ ਆਪਾਂ ਇਦਾਂ ਗੱਲ ਕਰ ਲੈਂਦੇ ਆ ਸਾਈਡ ਤੇ ਬਹਿ ਕੇ ਗੱਲ ਕਰ ਲੈਂਦੇ ਆ।
ਨਹੀਂ ਨਹੀਂ, ਗਾੜੀ ਆਓ ਸਾਰੇ ਸਾਥੀ ਇੱਧਰ ਵੀ, ਗਾੜੀ ਆਓ, ਉਧਰਲੇ ਬੰਨੇ ਸਾਰੇ ਸਾਥੀ ਇੱਧਰ ਵੀ ਆ ਜਾਣ, ਸੱਜੇ ਬੰਨੇ ਵੀ ਆਜੋ, ਆਜੋ। ਗੱਡੀਆਂ ਦੇ ਉੱਤਰ ਕੇ ਕਿਰਪਾਲਤਾ ਕਰਨ ਜਿਹੜੇ ਗੱਡੀਆਂ 'ਚ ਬੈਠੇ ਆ।
ਆ ਮੈਕ ਚਲਾ ਦੋ ਦੂਜਾ ਵੀ,
ਆ ਲੈਂਦੇ ਸੰਗਤ ਨੂੰ।
ਆ ਮੈਕ ਚਲਾ ਦੋ ਦੂਜਾ ਵੀ।
ਇਹ ਹੜ੍ਹ ਪੀੜਤ ਵਾਲੇ ਕਿਸਾਨ ਆ, ਵਧੋ ਅੱਗੇ, ਗੱਡੀ ਕਰੋ ਸਟਾਰਟ। ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਿੰਦਾਬਾਦ, ਚਲੋ ਰਾਣਾ ਜੀ ਅੱਗੇ ਚਲੋ, ਅੱਗੇ ਆਪ ਕਰੋ ਗੱਡੀ ਸਟਾਰਟ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਜਿੰਦਾਬਾਦ,
ਇਹ ਬੈਰੀਅਰ ਜਿਹੜਾ ਵਾ ਆਪਾਂ ਤੋੜ ਕੇ ਲੰਘਣਾ ਵਾ, ਤੇ ਸਾਨੂੰ ਅੱਗੇ ਲੰਘਣ ਦੇ ਤੇ ਜੇ ਜਿੰਦਾਬਾਦ, ਜਿੰਦਾਬਾਦ। ਬਿਲਕੁਲ ਗੱਡੀ ਜਾਣ ਦੇ, ਨਹੀਂ ਤਾਂ ਮੈਨੂੰ ਮਜਬੂਰ ਹੈ, ਗੱਡੀ ਦੇ ਵਿੱਚ ਬਹਿਣਾ ਪਊਗਾ। ਗੱਡੀ ਜਾਣ ਦੇ ਬਾਲੀਆਰ ਤੋੜੋ, ਸਾਥੀਆਂ ਨੂੰ ਧਿਆਨ ਦੇ ਤੋੜੋ ਬਾਲੀਆਰ। ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਸਾਰੇ ਸਾਥੀ ਕੀ ਕਹਿੰਦੇ ਇੱਥੇ?
ਤੋੜੋ, ਤੋੜੋ ਸਾਰੇ ਸਾਥੀ, ਇੱਥੇ ਪਿੱਛੇ ਕੀ ਕਰਦਾ? ਤੋੜੋ ਗੋਲੀ ਯਾਰ।
ਕਿਸਾਨ ਯੂਨੀਅਨ ਏਕਤਾ
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਹਾਏ
ਹਾਏ ਹਾਏ ਹਾਏ ਹਾਏ।
ਪ੍ਰਸ਼ਾਸਨ ਦਾ ਬੇੜਾ ਹੀ ਗਰਕ,
ਬੇੜਾ ਹੀ ਗਰਕ, ਬੇੜਾ ਹੀ ਗਰਕ।
ਪੁਲਿਸ ਪ੍ਰਸ਼ਾਸਨ ਹਾਏ ਹਾਏ
ਹਾਏ ਹਾਏ ਹਾਏ ਹਾਏ।
ਚਲੋ
ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ। ਸਾਥੀ ਤੋੜਦੇ ਨਹੀਂ ਨੇ ਉਹ ਸਾਥੀਆਂ ਨੂੰ ਕੀ ਆ? ਸਾਥੀ ਸਾਡਾ ਕਿੱਥੇ ਨੇ ਯਾਰ? ਤੋੜੋ ਇਹਨੂੰ ਮੇਰਾ, ਤੋੜੋ, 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 ਤੋੜੋ ਸਾਥੀਆਂ ਪਰੇ ਬੁਲਾ ਸਕੋ। ਉਹ ਯਾਰ ਸਾਥੀ ਪੈਂਦਾ ਕਿਉਂ ਨਹੀਂ ਪਿਛਾਂ ਨੂੰ ਲੋਕਾਂ ਨੂੰ? ਤੋੜੋ, ਤੋੜੋ ਨੂੰ ਬੜਾ ਸਾਲ ਭਾਰਤੀ ਕਿਸਾਨ ਯੂਨੀਅਨ ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਦਾ ਰਵੇ ਕੱਖ ਨਾ,
ਕੱਖ ਨਾ ਰਵੇ, ਕੱਖ ਨਾ।
ਭਗਵੰਤ ਮਾਨ ਸਰਕਾਰ ਹਾਏ
ਹਾਏ ਹਾਏ।
ਰੱਬ ਦੇ ਪਿੱਟਾ ਹਾਏ ਹਾਏ, ਕਰੋ ਸਿਆਪਾ ਹਾਏ। ਟਰਾਲੀ ਚੋਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ।
ਕੋਈ ਨਹੀਂ, ਹੁਣ ਜਾਣ ਦੋ, ਸਾਰੇ ਸਾਥੀ ਨਾਲ ਲੈ ਲਓ।
ਗੱਡੀ ਸਾਰੀ ਹੌਲੀ ਕਰਦੇ ਵੀਰ ਜੀ, ਸਾਥੀ ਆਉਣ ਸਾਰੇ।
ਜਾਂਦੇ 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 ਖਿੱਚੀ ਜਾਂਦੇ। ਟ੍ਰੈਫਿਕ ਚੱਲਦੀ ਰਹਿੰਦੀ, ਕੋਈ ਗੱਲ ਨਹੀਂ। ਇੱਕ ਇੱਕ ਸਾਈਡ ਜਾਂਦੇ, ਇੱਕ ਸਾਈਡ, ਇੱਕ ਸਾਈਡ, ਇੱਕ ਸਾਈਡ।
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਮੈਂ ਸੂਬਾ ਪ੍ਰਧਾਨ ਪਲਵਿੰਦਰ ਸਿੰਘ ਮਾਹਲ। ਸਾਡੇ ਵੱਲੋਂ ਅੱਜ ਸਰਦਾਰ ਭਗਵੰਤ ਸਿੰਘ ਮਾਨ ਅਜਨਾਲਾ ਰੈਲੀ 'ਚ ਆ ਰਹੇ ਸਨ। ਸਾਡੇ ਵੱਲੋਂ ਸਵਾਲ ਪੁੱਛਣ ਜਾ ਰਹੇ ਹਾਂ ਆਪਾਂ। ਸਾਡੀਆਂ ਮੰਗਾਂ ਜਿਹੜੀਆਂ ਨੇ ਉਹਦੀਆਂ ਹੜ੍ਹ ਪੀੜਤਾਂ ਲਈ ਹਜੇ ਤੱਕ ਸਾਨੂੰ ਫਸਲਾਂ ਦਾ ਮੁਆਵਜ਼ਾ ਪੂਰਾ ਨਹੀਂ ਮਿਲਿਆ। ਹਜੇ ਤੱਕ ਸਾਨੂੰ ਘਰਾਂ ਦਾ ਵੱਡੀ ਪੱਧਰ ਤੇ ਕਿਸਾਨਾਂ ਮਜ਼ਦੂਰਾਂ ਦੇ ਘਰ ਡੈਮੇਜ ਹੋਏ ਨੇ, ਵੱਡੀ ਪੱਧਰ ਤੇ ਪਸ਼ੂ ਮਰੇ ਨੇ, ਆਪਣਾ ਗਰਦੌਰੀ ਵਾਲੀਆਂ ਫੌਜੀ ਅਲਾਟਮੈਂਟਾਂ ਹੋਰ ਕਿਸਮਾਂ ਦਾ ਜਿਹੜਾ ਮੁਆਵਜ਼ਾ ਸੀ ਉਹ ਹਜੇ ਤੱਕ ਨਹੀਂ ਮਿਲਿਆ। ਤੇ ਉਹਨੂੰ ਲੈ ਕੇ ਜਿਹੜਾ ਪੱਕਾ ਪ੍ਰਬੰਧ ਦਰਿਆ ਦਾ ਉਹ ਕੀਤਾ ਜਾਵੇ। ਜਿਨ੍ਹਾਂ ਨੇ ਜਾਣ ਬੁੱਝ ਕੇ ਇੰਨਾ ਵੱਧ ਪਾਣੀ ਛੱਡਿਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਇਹ ਮੰਗਾਂ ਨੂੰ ਲੈ ਕੇ ਅੱਜ ਮੁੱਖ ਮੰਤਰੀ ਨੂੰ ਸਵਾਲ ਪੁੱਛਣ ਜਾ ਰਹੇ ਹਾਂ ਆਪਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ। ਤੇ ਜਗ੍ਹਾ ਜਗ੍ਹਾ police ਵੱਲੋਂ ਨਾਕੇ ਲਾ ਕੇ ਬਹੁਤ ਭਾਰੀ ਬੈਰੀਕੇਡ ਗੱਗੋਮਾਹਲ ਕਰਕੇ ਪਹਿਲਾਂ ਰੋਕਿਆ ਸੀ ਤੇ ਹੁਣ ਫਿਰ ਬਹੁਤ ਭਾਰੀ ਬੈਰੀਕੇਡ ਜਿਹੜੀ ਨੇ ਤੇ ਗੁਜਰਪੁਰੇ ਕੀਤੀ ਗਈ ਆ। ਤੇ ਸਾਡੇ ਨਾਲ ਵਿਸ਼ਵਾਸ ਇਹ ਦਿੱਤਾ ਵਾ ਵੀ ਤੁਹਾਡੀ ਉੱਚ ਅਫਸਰਾਂ ਨਾਲ ਮੀਟਿੰਗ ਕਰਵਾਉਂਦੇ ਆ। ਜੇ ਸਾਡੀ 10, 20, 25 ਮਿੰਟਾਂ ਤੱਕ ਮੀਟਿੰਗ ਕਰਾਉਂਦੇ ਆ, ਠੀਕ ਆ, ਨਹੀਂ ਤੇ ਫਿਰ ਮਜਬੂਰਨ ਆਪਾਂ ਬੈਰੀਕੇਡ ਤੋੜਨ ਨੂੰ ਹੋਵਾਂਗੇ। ਸਾਡਾ ਕੋਈ ਇਹ ਮੰਤਵ ਨਹੀਂ ਵੀ ਕਿਸੇ ਦੀ ਰੈਲੀ 'ਚ ਜਾ ਕੇ ਕੋਈ ਸਿਆਸੀ ਰੈਲੀ ਨਹੀਂ ਹੋਣ ਦੇਣੀ, ਸਾਡਾ ਕੋਈ ਮਤਲਬ ਨਹੀਂ। ਅਸੀਂ ਆਪਣੇ ਮੁੱਖ ਮੰਤਰੀ ਨੂੰ ਸਵਾਲ ਪੁੱਛਣ ਜਾਣਾ ਸੀ ਵੀ ਤੁਸੀਂ ਆਖਿਆ ਸੀ ਵੀ ਜਦੋਂ ਪਾਣੀ ਆ ਜਾਊ ਬਿਨਾਂ ਗਰਦੌਰੀ ਤੋਂ 20,000 ਰੁਪਇਆ ਮੁਆਵਜ਼ਾ ਪਾਇਆ ਜਾਊਗਾ, ਤੇ ਉਹ ਸਾਰਾ ਹੀ ਤੁਸੀਂ 20,000 ਕੀਤਾ ਗਰਦੌਰੀ ਕਰਾ ਕੇ, ਪਰ 20,000 ਰੁਪਇਆ ਵੀ ਨਹੀਂ ਦੇ ਰਹੇ। ਤੁਸੀਂ ਘਰਾਂ ਦੇ ਪੈਸੇ ਨਹੀਂ ਦੇ ਰਹੇ, ਤੁਸੀਂ ਪਸ਼ੂਆਂ ਦੇ ਪੈਸੇ ਨਹੀਂ ਰਹੇ, ਤੁਸੀਂ ਮੁਰਗੀ ਮਰੀ ਦੇ ਕਰਦੇ ਹੋ, ਸਾਡੀਆਂ ਮੱਝਾਂ ਗਾਵਾਂ ਮਰੀਆਂ। ਇਸ ਕਰਕੇ ਸਾਰੀਆਂ ਗੱਲਾਂ ਤੋਂ ਭਗਵੰਤ ਮਾਨ ਦੀ ਸਰਕਾਰ ਭੱਜ ਚੁੱਕੀ ਆ। ਉਹਨੂੰ ਸਵਾਲ ਪੁੱਛਣ ਜਾ ਰਹੇ ਸਾਂ ਤੇ ਆ ਸਾਡੀ ਗੱਲਬਾਤ ਚੱਲ ਰਹੀ ਆ ਪ੍ਰਸ਼ਾਸਨ ਨਾਲ। ਜੇ ਪ੍ਰਸ਼ਾਸਨ ਨੇ ਨਾ ਕਿਸੇ ਬੰਨੇ ਲਾਈ ਤੇ ਮਜਬੂਰਨ ਹੀ ਅਸੀਂ ਬੈਰੀਕੇਡ ਤੋੜਾਂਗੇ।